ਕਿੰਨੀ ਕੁ ਮਿਹਨਤ ਕਰਨੀ ਪਈ ਕਿ ਪੰਜਾਬ 'ਚ ਤੁਹਾਡਾ ਪੰਜਵਾਂ ਨੰਬਰ ਆਇਆ?
ਸਕੂਲ 'ਚ ਤਾਂ ਛੇ ਤੋਂ ਸੱਤ ਘੰਟੇ ਸਕੂਲੇ ਹੁੰਦੇ ਸੀਗੇ, ਘਰੇ ਵੀ ਚਾਰ ਤੋਂ ਪੰਜ ਘੰਟੇ ਪੜ੍ਹਦੇ ਸੀਗੇ।
ਪਤਾ ਲੱਗਿਆ ਕਿ ਤੁਸੀਂ ਨਾਲ ਖੇਡਦੇ ਵੀ ਸੀਗੇ ਨਾ, ਗੋਲਡ ਮੈਡਲਿਸਟ ਹੋ।
ਟੀਚਰ ਸਕੂਲ 'ਚ ਬਹੁਤ ਜ਼ਿਆਦਾ ਮਿਹਨਤ ਕਰਵਾ ਦਿੰਦੇ ਸੀਗੇ ਸਪੋਰਟਸ ਵਾਲੇ ਸਾਡੇ ਸਰ। ਉਦੋਂ ਇੱਦਾਂ ਹੁੰਦਾ ਸੀਗਾ ਵੀ ਸਪੋਰਟਸ ਵੀ ਹੁੰਦੀਆਂ ਸੀਗੀਆਂ ਤਾਂ ਪੜ੍ਹਾਈ ਵੱਲ ਥੋੜ੍ਹਾ ਘੱਟ ਅਤੇ ਸਪੋਰਟਸ ਵੱਲ ਜ਼ਿਆਦਾ ਧਿਆਨ ਹੁੰਦਾ ਸੀ।
ਹੂੰ। ਕੀ ਬਣਨਾ ਚਾਹੁੰਦੇ ਹੋ?
ਮੈਂ ਜੁਡੀਸ਼ਰੀ ਜੁਆਇਨ ਕਰਨਾ।
ਅੱਛਾ, ਜੱਜ ਬਣਨਾ।
ਹਾਂਜੀ ਹਾਂਜੀ।
ਅਹ ਤੁਹਾਡੇ ਫਾਦਰ ਸਾਹਿਬ ਵੀ ਲੇਬਰ ਕਰਦੇ?
ਹਾਂਜੀ।
ਕਈ ਬੱਚੇ ਕਹਿੰਦੇ ਆ ਕਿ ਅਸੀਂ ਗੇਮ ਕਰਾਂਗੇ, ਪੜ੍ਹਿਆ ਨਹੀਂ ਜਾਣਾ ਸਾਥੋਂ। ਜਿਹੜੇ ਕਈ ਪੜ੍ਹਨ ਵਾਲੇ ਹੁੰਦੇ ਉਹ ਕਹਿੰਦੇ ਸਾਥੋਂ ਗੇਮ ਨਹੀਂ ਹੋਣੀ।
ਨਹੀਂ ਜੀ, ਸਪੋਰਟਸ ਨਾਲ ਤਾਂ ਮਾਇੰਡ ਜ਼ਿਆਦਾ ਫਰੈਸ਼ ਹੁੰਦਾ ਹੈਗਾ।
ਮਾਪੇ ਵੀ ਅਵੇਅਰ ਹੋਣ ਇਸ ਚੀਜ਼ ਦੇ ਲਈ, ਤਾਂ ਕਿ ਉਹਨਾਂ ਨੂੰ ਜਦੋਂ ਦੱਸਿਆ ਜਾਂਦਾ ਵੀ ਤੁਹਾਡਾ ਬੱਚਾ ਕਰ ਸਕਦਾ ਗਾ, ਤਾਂ ਇਹਨੂੰ ਥੋੜ੍ਹਾ ਜਿਹਾ ਸਟੱਡੀ ਦੇ ਲਈ ਹੋਰ ਟਾਈਮ ਦਿਓ। ਸਾਡੇ ਟੀਚਰ ਵੀ ਕਾਲ ਕਰਕੇ ਮਾਰਨਿੰਗ ਉਠਾਉਂਦੇ ਆ ਬੱਚਿਆਂ ਨੂੰ, ਜਿਹੜੇ ਸਾਨੂੰ ਲੱਗਦਾ ਵੀ ਕੁਛ ਕਰ ਸਕਦੇ ਹੈਗੇ ਨਾ। ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈਗੀ। ਗੇਮਜ਼ ਨੇ ਕਿ ਜਿਹੜੀਆਂ ਉਹ ਸਾਡਾ ਮਾਇੰਡ ਡਿਵੈਲਪ ਕਰਦੀਆਂ ਨੇ, ਸਾਨੂੰ ਥੋੜ੍ਹਾ ਫਰੈਸ਼ ਵੀ ਕਰਦੀਆਂ ਨੇ। ਅੱਜ ਕੱਲ੍ਹ ਜਿਹੜਾ ਮੁਕਾਮ 'ਤੇ ਪਹੁੰਚਣਾ ਮਿਹਨਤ ਚਾਹੀਦੀ ਹੈਗੀ, ਪਰ ਪਹੁੰਚਿਆ ਜਾ ਸਕਦਾ, ਪਰ ਉਹਨੂੰ ਲਗਾਤਾਰ ਮੇਨਟੇਨ ਕਰਨਾ ਔਖਾ।
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਦੇ ਨਤੀਜੇ ਐਲਾਨੇ ਗਏ ਆ ਤੇ ਐਤਕੀ ਪੰਜਾਬ ਦੇ ਵਿੱਚ ਫਿਰ ਤੋਂ ਕੁੜੀਆਂ ਨੇ ਬਾਜੀ ਮਾਰੀ ਆ। ਪਹਿਲੇ ਤਿੰਨ ਨੰਬਰਾਂ ਤੇ ਵੀ ਕੁੜੀਆਂ ਆਈਆਂ ਨੇ, ਪਹਿਲੀ, ਦੂਜੀ, ਤੀਜੀ ਪੋਜੀਸ਼ਨ ਤੇ ਵੀ ਕੁੜੀਆਂ ਆਈਆਂ ਨੇ ਤੇ ਪੰਜਵੀਂ ਪੋਜੀਸ਼ਨ ਤੇ ਇੱਕ ਜਿਹੜੀ ਕੁੜੀ ਆਈ ਆ, ਬਹੁਤ ਹੀ ਸਧਾਰਨ ਪਰਿਵਾਰ ਦੀ ਉਹ ਕੁੜੀ ਜਿਹਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਪਚਾਨਵੇਂ ਨੰਬਰ ਲਏ ਆ। ਛਹਿਣੇ ਪਿੰਡ ਦੀ ਇਹ ਕੁੜੀ ਆ, ਛਹਿਣਾ ਭਦੌੜ ਜਿਹਨੂੰ ਆਪਾਂ ਕਹਿੰਦੇ ਆ, ਉਸ ਪਿੰਡ ਦੀ ਇਹ ਕੁੜੀ ਪੂਰੇ ਪੰਜਾਬ ਦੇ ਵਿੱਚੋਂ ਪੰਜਵਾਂ ਨੰਬਰ ਹਾਸਲ ਕਰਦੀ ਆ। ਬਹੁਤ ਮਿਹਨਤ ਕੀਤੀ ਆ, ਬਹੁਤ ਸਧਾਰਨ ਪਰਿਵਾਰ ਦੇ ਵਿੱਚੋਂ ਇਹ ਕੁੜੀ ਬਿਲੋਂਗ ਕਰਦੀ ਹੈ ਤੇ ਉੱਥੋਂ ਉੱਠ ਕੇ ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਲੈਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਸਹਿਨਾਜ ਦਾ ਨਾਮ ਆ, ਆਪਾਂ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਮਿਹਨਤ ਕਰਨੀ ਪਈ ਆ ਅ, ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਲੈਣ ਦੇ ਲਈ ਤੇ ਕਿੰਨਾ ਕੁ ਇਹ ਪੜ੍ਹਦੇ ਰਹੇ ਆ ਤੇ ਗੱਲਬਾਤ ਕਰਾਂਗੇ। ਬਹੁਤ ਸਵਾਗਤ ਹੈ, ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਠੀਕ ਠਾਕ ਹੋ?
ਹਾਂਜੀ।
ਪੰਜਾਬ 'ਚੋਂ ਪੰਜਵਾਂ ਨੰਬਰ ਆ ਗਿਆ।
ਹਾਂਜੀ।
ਅੱਛਾ, ਸੋਚਿਆ ਸੀ ਪਹਿਲਾਂ ਕਿ ਪੰਜਵੇਂ ਨੰਬਰ ਪੰਜਾਬ 'ਚੋਂ ਆ ਜਾਊਗਾ?
ਹਾਂਜੀ, ਉਮੀਦ ਤਾਂ ਹੈਗੀ ਸੀ।
ਅੱਛਾ, ਉਮੀਦ ਸੀਗੀ।
ਹਾਂਜੀ।
ਠੀਕ ਹੈ। ਕਿੰਨਾ ਕੁ ਪੜ੍ਹਨੇ ਪਿਆ, ਕਿੰਨੀ ਕੁ ਮਿਹਨਤ ਕਰਨੀ ਪਈ ਕਿ ਪੰਜਾਬ 'ਚ ਤੁਹਾਡਾ ਪੰਜਵਾਂ ਨੰਬਰ ਆਇਆ?
ਸਰ, ਬਹੁਤ ਮਿਹਨਤ ਕਰਨੀ ਪਈ ਹੈ ਜੀ।
ਹੂੰ। ਕਿੰਨਾ ਕੁ ਪੜ੍ਹਦੇ ਸੀ ਡੇਲੀ?
ਸਕੂਲ 'ਚ ਤਾਂ ਛੇ ਤੋਂ ਸੱਤ ਘੰਟੇ ਸਕੂਲੇ ਹੁੰਦੇ ਸੀਗੇ, ਘਰੇ ਵੀ ਚਾਰ ਤੋਂ ਪੰਜ ਘੰਟੇ ਪੜ੍ਹਦੇ ਸੀਗੇ।
ਅੱਛਾ, ਪਹਿਲਾਂ ਸਕੂਲ ਦੇ ਵਿੱਚ, ਫਿਰ ਘਰੇ ਚਾਰ ਪੰਜ ਘੰਟੇ।
ਹਾਂਜੀ। ਹਾਂਜੀ।
ਹੂੰ। ਅਹ ਮੈਨੂੰ ਪਤਾ ਲੱਗਿਆ ਕਿ ਤੁਸੀਂ ਨਾਲ ਖੇਡਦੇ ਵੀ ਸੀਗੇ ਨਾ, ਗੋਲਡ ਮੈਡਲਿਸਟ ਹੋ। ਫਿਰ ਕਿਵੇਂ ਮੇਨਟੇਨ ਹੁੰਦੀ ਹੈ ਪੜ੍ਹਾਈ ਵੀ ਤੇ ਸਪੋਰਟਸ ਵੀ?
ਸਰ, ਵੈਸੇ ਜ਼ਿਆਦਾਤਰ ਤਾਂ ਵੈਸੇ ਪੜ੍ਹਾਈ ਵੱਲ ਧਿਆਨ ਸੀਗਾ, ਬਟ ਸਪੋਰਟਸ ਦੇ ਨਾਲ ਟੀਚਰ ਸਕੂਲ 'ਚ ਬਹੁਤ ਜ਼ਿਆਦਾ ਮਿਹਨਤ ਕਰਵਾ ਦਿੰਦੇ ਸੀਗੇ ਸਪੋਰਟਸ ਵਾਲੇ ਸਾਡੇ ਸਰ।
ਹੂੰ।
ਹਾਂਜੀ।
ਪੜ੍ਹਨ ਦਾ ਕੀ ਸ਼ਡਿਊਲ ਸੀਗਾ? ਕਈ ਬੱਚੇ ਇਹ ਦਾ ਹੁੰਦਾ ਕਿ ਬੱਚੇ ਪੇਪਰਾਂ ਦੇ ਨੇੜੇ ਆ ਕੇ ਦਿਨ ਰਾਤ ਇੱਕ ਕਰ ਦਿੰਦੇ ਆ, ਪਹਿਲਾਂ ਪੜ੍ਹਦੇ ਨਹੀਂ ਹੁੰਦੇ। ਤੁਸੀਂ ਪਹਿਲਾਂ ਤੋਂ ਪੜ੍ਹਦੇ ਰਹੇ ਹੋ ਜਾਂ ਲਾਸਟ ਤੇ ਆ ਕੇ ਪੇਪਰਾਂ ਦੇ ਵੇਲੇ ਆ ਕੇ ਜ਼ਿਆਦਾ ਪੜ੍ਹੇ ਹੋ?
ਵੈਸੇ ਤਾਂ ਮੈਂ ਸ਼ੁਰੂ ਤੋਂ ਹੀ ਸਟਾਰਟਿੰਗ ਤੋਂ ਹੀ ਪੜ੍ਹਨ ਲੱਗ ਗਈ ਸੀ, ਬਟ ਉਦੋਂ ਇੱਦਾਂ ਹੁੰਦਾ ਸੀਗਾ ਵੀ ਸਪੋਰਟਸ ਵੀ ਹੁੰਦੀਆਂ ਸੀਗੀਆਂ ਤਾਂ ਪੜ੍ਹਾਈ ਵੱਲ ਥੋੜ੍ਹਾ ਘੱਟ ਅਤੇ ਸਪੋਰਟਸ ਵੱਲ ਜ਼ਿਆਦਾ ਧਿਆਨ ਹੁੰਦਾ ਸੀ, ਬਟ ਜਦੋਂ ਸਪੋਰਟਸ ਮੁੱਕ ਗਈਆਂ ਫਿਰ ਸਾਰਾ ਧਿਆਨ ਪੜ੍ਹਾਈ ਵੱਲ ਸੀਗਾ।
ਹੂੰ। ਹੂੰ। ਹੂੰ।
ਨੇੜੇ ਆ ਕੇ ਜ਼ਿਆਦਾ ਮਿਹਨਤ ਕੀਤੀ ਹੈ।
ਅੱਛਾ,
ਹਾਂਜੀ।
ਕਦੋਂ ਪਤਾ ਲੱਗਿਆ ਪਹਿਲਾਂ ਕਿ ਪੰਜਾਬ 'ਚ ਪੰਜਵਾਂ ਨੰਬਰ ਆ ਗਿਆ, ਪੰਜਵਾਂ ਰੈਂਕ ਆ ਗਿਆ? ਕਿਹਨੂੰ ਪਤਾ ਲੱਗਿਆ?
ਮੇਰੇ ਕੋਲ ਤਾਂ ਸਰ ਰਿਜ਼ਲਟ ਸਾਈਟ ਬਿਜ਼ੀ ਚੱਲ ਰਹੀ ਸੀ, ਰਿਜ਼ਲਟ ਨਹੀਂ ਸੀ ਓਪਨ ਹੋ ਰਿਹਾ। ਮੈਨੂੰ ਸਾਡੇ ਪ੍ਰਿੰਸੀਪਲ ਸਰ ਪਰਮਿੰਦਰ ਸਰ ਦਾ ਫੋਨ ਆਇਆ ਸੀਗਾ ਜੀ।
ਹੂੰ ਹੂੰ
ਹਾਂਜੀ, ਉਹਨਾਂ ਨੇ ਦੱਸਿਆ ਸੀਗਾ।
ਫਿਰ ਕਿੰਨੀ ਖੁਸ਼ੀ ਹੋਈ? ਕਿਉਂਕਿ ਮਿਹਨਤ ਤੁਸੀਂ ਸਾਰਾ ਸਾਲ ਕੀਤੀ ਆ, ਨਤੀਜਾ ਆਇਆ, ਪੰਜਵਾਂ ਰੈਂਕ ਆਇਆ, ਕਿੰਨੀ ਖੁਸ਼ੀ ਹੋਈ ਫਿਰ?
ਸਰ ਬਹੁਤ ਜ਼ਿਆਦਾ ਖੁਸ਼ੀ ਹੋਈ। ਹਾਂਜੀ।
ਅੱਛਾ, ਕੀ ਬਣਨਾ ਵੱਡੇ ਹੋ ਕੇ? ਕਿਉਂਕਿ ਜਦੋਂ ਤੁਹਾਡੇ ਵਰਗੇ ਬੱਚੇ ਹੁੰਦੇ ਆ ਜਿਹੜੇ ਇੰਟੈਲੀਜੈਂਟ ਆ, ਸਾਡੀਆਂ ਆਮ ਲੋਕਾਂ ਦੀਆਂ ਵੀ ਉਮੀਦਾਂ ਹੁੰਦੀਆਂ ਨੇ ਕਿ ਕੁੜੀ ਕੁਛ ਵੱਖਰਾ ਕਰੂਗੀ, ਕੁਛ ਵੱਡਾ ਕਰੂਗੀ। ਕੀ ਬਣਨਾ ਚਾਹੁੰਦੇ ਹੋ?
ਮੈਂ ਜੁਡੀਸ਼ਰੀ ਜੁਆਇਨ ਕਰਨਾ।
ਅੱਛਾ, ਜੱਜ ਬਣਨਾ।
ਹਾਂਜੀ ਹਾਂਜੀ।
ਇਹ ਕਿਉਂ ਚੁਣਿਆ?
ਮੈਨੂੰ ਵੈਸੇ ਸ਼ੌਂਕ ਵੀ ਆ ਅਤੇ ਮੈਂ ਲੋਕਾਂ ਲਈ ਨਿਆਂ ਕਰਨਾ ਇੱਦਾਂ।
ਕਿਆ ਬਾਤ।
ਹਾਂਜੀ।
ਹੂੰ ਕੀ ਤੁਸੀਂ ਕੁੜੀਆਂ ਨੂੰ ਕੀ ਕਹੋਗੇ? ਬਹੁਤ ਸਾਰੀਆਂ ਬੱਚਿਆਂ ਦੀ ਇਹ ਪ੍ਰੋਬਲਮ ਹੁੰਦੀ ਆ, ਉਹ ਕਹਿ ਦਿੰਦੇ ਆ ਕਿ ਸਾਨੂੰ ਕੰਫਰਟੇਬਲ ਮਾਹੌਲ ਨਹੀਂ ਮਿਲਦਾ ਜਾਂ ਸਾਨੂੰ ਪੜ੍ਹਨ ਲਈ ਅਨੁਕੂਲ ਜਿਹੜਾ ਮਾਹੌਲ ਨਹੀਂ ਮਿਲਦਾ। ਤੁਸੀਂ ਮੈਂ ਦੇਖਿਆ ਕਿ ਤੁਹਾਡੇ ਫਾਦਰ ਸਾਹਿਬ ਵੀ ਲੇਬਰ ਕਰਦੇ, ਫਿਰ ਵੀ ਤੁਸੀਂ ਇੱਕ ਆਮ ਪਰਿਵਾਰ 'ਚ ਉੱਠ ਕੇ ਟੌਪ ਕਰ ਲਿਆ, ਪੰਜਵਾਂ ਰੈਂਕ ਆਇਆ।
ਹਾਂਜੀ।
ਕਈ ਬੱਚੇ ਜਿਹੜੇ ਬਹਾਨੇ ਲਾਉਂਦੇ ਨੇ, ਉਹਨਾਂ ਨੂੰ ਕੀ ਕਹੋਗੇ ਕਿ ਪੜ੍ਹਨਾ ਜਿਹਨੇ ਪੜ੍ਹ ਹੀ ਲੈਂਦੇ ਸਾਰੇ ਪਾਸੇ?
ਹਾਂਜੀ, ਜਿਹਨੇ ਪੜ੍ਹਨਾ ਉਹ ਤਾਂ ਪੜ੍ਹ ਹੀ ਲੈਂਦੇ ਹੈਗੇ, ਬਾਕੀ ਟੀਚਰਾਂ ਵੱਲੋਂ ਪੂਰਾ ਸਪੋਰਟ ਹੁੰਦਾ, ਜਿਹਨੂੰ ਫੈਮਿਲੀ ਵੱਲੋਂ ਸਪੋਰਟ ਆ ਤਾਂ ਉਹਦੇ ਲਈ ਫਿਰ ਔਖਾ ਨਹੀਂ ਹੈਗਾ ਟੋਪ ਕਰਨਾ।
ਹੂੰ ਬਿਲਕੁਲ।
ਹਾਂਜੀ।
ਅੱਛਾ, ਕੀ ਤੁਸੀਂ ਕਹਿਣਾ ਕੀ ਚਾਹੋਗੇ ਬੱਚਿਆਂ ਨੂੰ ਕਿ ਜਿਵੇਂ ਤੁਸੀਂ ਪੰਜਵਾਂ ਰੈਂਕ ਹਾਸਲ ਕੀਤਾ, ਜਿਹੜੇ ਬੱਚੇ ਚਾਹੁੰਦੇ ਆ ਕਿ ਅਸੀਂ ਟੋਪਰ ਬਣਨਾ, ਉਹਨਾਂ ਲਈ ਕੀ ਹੋਣਾ ਚਾਹੀਦਾ ਕਿ ਸ਼ੁਰੂ ਤੋਂ ਪੜ੍ਹਨਾ ਜਾਂ ਕੀ ਉਹਨਾਂ ਨੂੰ ਮਤਲਬ ਧਿਆਨ ਰੱਖਣਾ ਪੈਣਾ?
ਉਹਨਾਂ ਨੂੰ ਕੰਸੈਪਟ ਕਲੀਅਰ ਹੋਣਾ ਚਾਹੀਦੇ ਹੈਗੇ, ਉਹਨਾਂ ਨੂੰ ਆਪਦੇ ਗੋਲ ਕਲੀਅਰ ਹੋਣੇ ਚਾਹੀਦੇ ਆ, ਬਾਕੀ ਮਿਹਨਤ ਤਾਂ ਸਾਰਿਆਂ ਨੂੰ ਹੀ ਕਰਨੀ ਪੈਂਦੀ ਆ।
ਹੂੰ ਹਾਂ ਜੀ।
ਹਾਂਜੀ।
ਹੁਣ ਫਿਰ ਅੱਗੇ ਕਦੋਂ ਸ਼ੁਰੂ ਸਟੱਡੀ, ਕਿੱਥੇ ਕਰਨੀ?
ਮੈਂ ਸਰ ਤਿੰਨ ਚਾਰ ਯੂਨੀਵਰਸਿਟੀਆਂ ਲਈ ਅਪਲਾਈ ਕੀਤਾ ਹੈਗਾ, ਬਾਕੀ ਫਿਰ ਜਦੋਂ ਰਿਜ਼ਲਟ ਆਏਗਾ ਉਦੋਂ ਦੇਖ ਲਾਂਗੇ।
ਹੂੰ ਘਰ ਦੇ ਖੁਸ਼ ਆ ਸਾਰੇ?
ਹਾਂਜੀ, ਬਹੁਤ ਖੁਸ਼ ਹਾਂ।
ਵਧਾਈਆਂ ਮਿਲ ਰਹੀਆਂ ਹੋਣਗੀਆਂ ਹੁਣ ਤਾਂ?
ਹਾਂਜੀ ਹਾਂਜੀ।
ਜੀ। ਸਪੋਰਟਸ ਫਿਰ ਨਾਲ ਮੁੰਡੇ ਦੇ ਰੱਖੋਗੇ ਜਾਂ ਪੜ੍ਹਾਈ ਵੱਲ ਫੋਕਸ?
ਹਾਂਜੀ, ਸਪੋਰਟਸ ਨਾਲ ਕੰਟੀਨਿਊ ਕਰਾਂਗੇ। ਹਾਂਜੀ।
ਇੱਦਾਂ ਹੋ ਜਾਂਦਾ ਮੁੰਡੇ ਨੂੰ?
ਹਾਂਜੀ।
ਨਹੀਂ, ਕਈ ਬੱਚੇ ਕਹਿੰਦੇ ਆ ਕਿ ਅਸੀਂ ਗੇਮ ਕਰਾਂਗੇ, ਪੜ੍ਹਿਆ ਨਹੀਂ ਜਾਣਾ ਸਾਥੋਂ। ਜਿਹੜੇ ਕਈ ਪੜ੍ਹਨ ਵਾਲੇ ਹੁੰਦੇ ਉਹ ਕਹਿੰਦੇ ਸਾਥੋਂ ਗੇਮ ਨਹੀਂ ਹੋਣੀ।
ਨਹੀਂ ਜੀ, ਸਪੋਰਟਸ ਨਾਲ ਤਾਂ ਮਾਇੰਡ ਜ਼ਿਆਦਾ ਫਰੈਸ਼ ਹੁੰਦਾ ਹੈਗਾ।
ਅੱਛਾ।
ਹਾਂਜੀ।
ਜਿਹੜੀ ਅੱਜ ਕੱਲ੍ਹ ਟਰੈਂਡ ਚੱਲਦਾ ਇੱਕ, ਬੱਚੇ ਇੰਸਟਾ ਵੀ ਯੂਜ਼ ਕਰਦੇ ਆ, ਰੀਲਾਂ ਦਾ ਟਾਈਮ ਆ, ਤੁਸੀਂ ਸੋਸ਼ਲ ਮੀਡੀਆ ਕਿੰਨਾ ਕੁ ਯੂਜ਼ ਕਰਦੇ ਸੀ?
ਮੈਂ ਵੀ ਯੂਜ਼ ਕਰਦੀ ਹਾਂ, ਬਟ ਪੋਜ਼ੀਟਿਵ ਵੇ ਨਾਲ।
ਹੂੰ ਅੱਛਾ, ਕਿਵੇਂ?
ਹਾਂਜੀ। ਮੈਂ ਮਤਲਬ ਜ਼ਿਆਦਾ ਆਪਣਾ ਜੁਡੀਸ਼ਰੀ ਵਾਲੀਆਂ ਚੀਜ਼ਾਂ ਜ਼ਿਆਦਾ ਦੇਖਦੀ ਹਾਂ।
ਹੂੰ
ਜਿੱਦਾਂ ਮੈਂ ਮੇਰਾ ਗੋਲ ਹੈ ਮੈਂ ਜੁਡੀਸ਼ਰੀ 'ਚ ਜਾਣਾ, ਮੈਂ ਡੇਲੀ ਕਿਸੇ ਨਾ ਕਿਸੇ ਦਾ ਇੰਟਰਵਿਊ ਦੇਖਦੀ ਰਹਿੰਦੀ ਹਾਂ।
ਅੱਛਾ।
ਮੈਨੂੰ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈਗੀ ਜਦੋਂ ਮੈਂ
ਹੂੰ ਮਤਲਬ ਫਾਲਤੂ ਟਾਈਮ ਨਹੀਂ ਖਰਾਬ ਕਰਨਾ।
ਹਾਂਜੀ।
ਤੁਹਾਨੂੰ ਲੱਗਦਾ ਕਿ ਛੋਟੇ ਹੁੰਦੇ ਤੋਂ ਬੱਚੇ ਨੂੰ ਜਿਹੜੇ ਗੋਲ ਆਪਦੇ ਸੈੱਟ ਕਰ ਲੈਣੇ ਚਾਹੀਦੇ ਆ, ਫਿਰ ਉਸੇ ਉੱਧਰ ਹੀ ਮਿਹਨਤ ਕਰਨੀ ਚਾਹੀਦੀ ਹੈ?
ਹਾਂਜੀ, ਵੈਸੇ ਕਰ ਤਾਂ ਲੈਣੀ ਚਾਹੀਦੀ, ਬਟ ਮੈਂ ਵੀ ਛੋਟੇ ਹੁੰਦੇ ਨੇ ਨਹੀਂ, ਮੈਨੂੰ ਵੀ ਹੁਣ ਹੀ ਪਤਾ ਲੱਗਿਆ ਵੀ ਮੈਂ ਇਸ ਲਾਈਨ 'ਚ ਜਾਣਾ।
ਹੂੰ
ਮੈਂ ਟੈਂਨਥ ਤੱਕ ਮੇਰਾ ਕੋਈ ਪਲਾਨ ਨਹੀਂ ਸੀਗਾ।
ਹੂੰ ਹੁਣ ਮਤਲਬ ਇੱਕ ਗੋਲ ਸੈੱਟ ਕਰ ਲਿਆ, ਉਧਰ ਹੀ ਮਿਹਨਤ ਕਰ ਰਹੇ ਹੋ।
ਹਾਂਜੀ। ਹਾਂਜੀ।
ਫਾਦਰ ਸਾਹਿਬ ਕੀ ਕਰਦੇ ਫਿਰ?
ਮੇਰੇ ਫਾਦਰ ਸਾਹਿਬ ਲੇਬਰਰ ਨੇ, ਸਮਾਨ ਢੋਣ ਦਾ ਕੰਮ ਕਰਦੇ ਆ।
ਅੱਛਾ।
ਹਾਂਜੀ।
ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ, ਫਿਰ ਉਹਨਾਂ ਨੂੰ ਕਿੰਨੀ ਖੁਸ਼ੀ ਹੋਈ?
ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਹਾਂਜੀ।
ਇਸ ਸਕੂਲ ਦੇ ਜਿਹੜੇ ਟੀਚਰ ਨੇ ਭੁਪਿੰਦਰ ਸਿੰਘ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੀ ਬੱਚੀ ਹੈ ਜਿਹੜੀ, ਉਹਨਾਂ ਨੇ ਪੰਜਵਾਂ ਰੈਂਕ ਹਾਸਲ ਕੀਤਾ, ਬਹੁਤ ਵੱਡੇ ਮਾਣ ਵਾਲੀ ਗੱਲ ਆ। ਤੇ ਸਰ, ਬਹੁਤ ਮੁਬਾਰਕਾਂ, ਤੁਹਾਡੀ ਜਿਹੜੀ ਸਟੂਡੈਂਟ ਆ ਉਹਨਾਂ ਨੇ ਪੰਜਵਾਂ ਰੈਂਕ ਪੰਜਾਬ 'ਚੋਂ ਹਾਸਲ ਕੀਤਾ, ਬਹੁਤ ਮੁਬਾਰਕਾਂ।
ਸਭ ਤੋਂ ਪਹਿਲਾਂ ਤਾਂ ਪ੍ਰਾਈਮ ਏਸ਼ੀਆ ਸਾਡੇ ਵੱਲੋਂ ਬਹੁਤ ਬਹੁਤ ਸਵਾਗਤ ਹੈ, ਜਿਹੜੇ ਬੱਚੇ ਦੀ ਕਵਰੇਜ ਦੇ ਲਈ ਆਏ ਆ, ਹੌਸਲਾ ਵਧਾਉਣ ਦੇ ਲਈ। Thank you.
ਜੀ, ਕਿੰਨਾ ਕੁ ਤੁਸੀਂ ਮਿਹਨਤ ਕਰਵਾਈ ਇਸ ਬੱਚੇ ਨੂੰ? ਕਿਉਂਕਿ ਆਪਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਇਹ ਬੱਚਾ ਇੰਟੈਲੀਜੈਂਟ ਆ, ਕੀ ਸਪੈਸ਼ਲ ਕੋਈ ਮਿਹਨਤ ਕਰਵਾਈ?
ਹਾਂ ਸਰ, ਜੋ ਬੱਚੇ ਦਾ ਆਪਣਾ ਕੁਆਲਿਟੀ ਦਾ ਪਤਾ ਲੱਗ ਜਾਂਦਾ ਨਾ, ਤਾਂ ਆਪਾਂ ਥੋੜ੍ਹਾ ਜ਼ਿਆਦਾ ਧਿਆਨ। ਵੈਸੇ ਤਾਂ ਜਿਵੇਂ ਕਹਿੰਦੇ ਮਾਂ ਬਾਪ ਦੇ ਲਈ, ਟੀਚਰਸ ਦੇ ਲਈ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਹੈਗੇ।
ਜੀ।
ਥੋੜ੍ਹੇ ਜਿਹੜੇ ਇੰਟੈਲੀਜੈਂਟ ਬੱਚੇ ਹੈਗੇ ਜਾਂ ਜਿਹੜੇ ਜ਼ਿਆਦਾ ਮਿਹਨਤੀ ਬੱਚੇ ਹੈਗੇ, ਉਹਨਾਂ ਦਾ ਸਾਨੂੰ ਲੱਗਦਾ ਹੁੰਦਾ ਵੀ ਇਹ ਅਚੀਵ ਕਰ ਜਾਣਗੇ, ਉਹ ਚਾਹੇ ਪੜ੍ਹਾਈ ਵਾਲਾ ਪੱਖ ਹੈਗਾ, ਚਾਹੇ ਖੇਡਾਂ ਵਾਲਾ ਪੱਖ ਹੈਗਾ।
ਹੂੰ ਹੂੰ
ਫਿਰ ਜਿਹੜਾ ਸਾਨੂੰ ਬੱਚਾ ਅੱਗੇ ਜਾਂਦਾ ਲੱਗਦਾ, ਉਹ ਆਪਣੇ ਆਪ ਪਰਿਵਾਰਾਂ 'ਚ ਵੀ ਹੁੰਦਾ, ਜਿਹੜਾ ਬੱਚਾ ਥੋੜ੍ਹਾ ਜਿਹਾ ਜ਼ਿਆਦਾ ਮਿਹਨਤੀ ਹੈਗਾ ਉਹ ਸਭ ਦਾ ਲਾਡਲਾ ਜਿਹਾ ਬਣ ਜਾਂਦਾ ਹੈਗਾ, ਉੱਧਰ ਅਸੀਂ ਧਿਆਨ ਦਿੰਦੇ।
ਹੂੰ
ਉੱਦਾਂ ਹੀ ਸਕੂਲਾਂ ਦਾ ਸਿਸਟਮ ਸਾਡਾ ਚੱਲਦਾ ਹੈਗਾ ਉਹਨਾਂ, ਜਿਹੜੇ ਬੱਚੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਹੈਗੇ, ਮਿਹਨਤ ਕਰਕੇ ਦਿਖਾਉਂਦੇ ਹੈਗੇ, ਫਿਰ ਟੀਚਰ ਵੀ ਉਹਨਾਂ ਲਈ ਕੁਛ ਵੱਖਰਾ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ। ਹੂੰ
ਉਹ ਚਾਹੇ ਹੋਮਵਰਕ ਹੈਗਾ, ਚਾਹੇ ਸਕੂਲ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਐਕਸਟਰਾ ਟਾਈਮ ਦੇਣਾ ਹੈਗਾ, ਉਹ ਪਲਾਨ ਕੀਤੇ ਜਾਂਦੇ ਆ।
ਜੀ। ਕਿੰਨਾ ਕੁ ਯੋਗਦਾਨ ਹੁੰਦਾ ਟੀਚਰਾਂ ਦਾ? ਬਹੁਤ ਵੱਡਾ ਯੋਗਦਾਨ ਟੀਚਰਾਂ ਦਾ ਅਤੇ ਪੇਰੈਂਟਸ ਦਾ ਯੋਗਦਾਨ ਕਿੰਨਾ ਕੁ ਹੁੰਦਾ ਕਿ ਜੇ ਕੋਈ ਬੱਚਾ ਕੋਈ ਟੋਪ ਕਰਦਾ, ਉਹਦੇ ਪਿੱਛੇ ਜਿਹੜੀ ਬੱਚੇ ਦੀ ਵੀ ਤਾਂ ਮਿਹਨਤ ਹੁੰਦੀ ਆ, ਪਰ ਉਹਦੇ ਪਿੱਛੇ ਟੀਚਰਾਂ ਦੀ ਵੀ ਬਹੁਤ ਮਿਹਨਤ ਹੁੰਦੀ ਆ। ਟੀਚਰਾਂ ਦਾ ਅਤੇ ਪੇਰੈਂਟਸ ਦਾ ਕਿੰਨਾ ਕੁ ਯੋਗਦਾਨ ਹੁੰਦਾ ਇੱਕ ਬੱਚੇ ਨੂੰ ਟੋਪਰ ਬਣਾਉਣ ਲਈ?
ਹਾਂ ਸਰ, ਇਹ ਨਾ ਕੋਆਰਡੀਨੇਸ਼ਨ ਹੀ ਹੈਗਾ। ਮਾਪੇ, ਅਧਿਆਪਕ, ਜਿਵੇਂ ਮਿਲਣੀਆਂ ਵੀ ਚੱਲ ਰਹੀਆਂ ਨੇ ਆਪਣੇ ਸਕੂਲਾਂ ਦੇ ਵਿੱਚ, ਉਹ ਇਸੇ ਚੋਂ ਨਿਕਲ ਕੇ ਆਈਆਂ ਨੇ ਵੀ ਮਾਪੇ ਵੀ ਅਵੇਅਰ ਹੋਣ ਇਸ ਚੀਜ਼ ਦੇ ਲਈ, ਤਾਂ ਕਿ ਉਹਨਾਂ ਨੂੰ ਜੋ ਦੱਸਿਆ ਜਾਂਦਾ ਵੀ ਤੁਹਾਡਾ ਬੱਚਾ ਕਰ ਸਕਦਾ ਗਾ, ਤਾਂ ਇਹਨੂੰ ਥੋੜ੍ਹਾ ਜਿਹਾ ਸਟੱਡੀ ਦੇ ਲਈ ਹੋਰ ਟਾਈਮ ਦਿਓ। ਉਹ ਫਿਰ ਸਵੇਰੇ ਉਠਾਉਣਾ ਗਾ, ਹਾਲਾਂਕਿ ਸਾਡੇ ਟੀਚਰ ਵੀ ਕਾਲ ਕਰਕੇ ਮਾਰਨਿੰਗ ਉਠਾਉਂਦੇ ਆ ਬੱਚਿਆਂ ਨੂੰ, ਜਿਹੜੇ ਸਾਨੂੰ ਲੱਗਦਾ ਵੀ ਕੁਛ ਕਰ ਸਕਦੇ ਹੈਗੇ ਨਾ, ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈਗੀ।
ਹਾਂ
ਤਾਂ ਕੋਆਰਡੀਨੇਸ਼ਨ ਹੀ ਹੈਗਾ ਮਾਪਿਆਂ ਦਾ ਅਤੇ ਅਧਿਆਪਕਾਂ ਦਾ, ਉਸੇ ਨਾਲ ਹੀ ਸੰਭਵ ਹੈਗਾ। ਬੱਚਿਆਂ ਦੀ ਮਿਹਨਤ ਤਾਂ ਹੈ ਹੀ ਆ, ਦੇਖੋ ਨੋ ਡਾਊਟ ਜਿਹੜਾ ਬੱਚਾ ਮਿਹਨਤ ਕਰੂਗਾ ਉਹੀ ਅੱਗੇ ਆਊ।
ਜੀ। ਅਤੇ ਇੱਕ ਤੁਸੀਂ ਨਾਲ ਸਪੋਰਟਸ ਵੀ ਕਰਵਾ ਰਹੇ ਹੋ ਹੈ ਨਾ, ਗੇਮ ਵੀ ਕਰਵਾ ਰਹੇ ਹੋ, ਇਹ ਫਿਰ ਮੇਨਟੇਨ ਕਿਵੇਂ ਹੁੰਦਾ, ਪੜ੍ਹਾਈ ਵੀ ਅਤੇ ਖੇਡ ਵੀ?
ਹਾਂ ਸਰ, ਇਹ ਤਾਂ ਆਪਣੇ ਕੋਟੇਸ਼ਨ ਹੀ ਆ, ਜਿਹੜਾ ਸਟਰੋਂਗ ਮਾਈਂਡ ਆ ਉਹ ਸਟਰੋਂਗ ਬਾਡੀ ਦੇ ਵਿੱਚ ਹੀ ਰਹਿ ਸਕਦਾ। ਇਹ ਇੱਕ ਇੱਦਾਂ ਦਾ ਨੈਰੇਟਿਵ ਜਿਹਾ ਇੱਕ ਸਿਰਜਿਆ ਗਿਆ ਹੈਗਾ ਉਹਨਾਂ ਲੋਕਾਂ ਵੱਲੋਂ, ਜੇ ਗੇਮਾਂ 'ਚ ਆ ਗਏ ਸ਼ਾਇਦ ਜ਼ਿਆਦਾ ਸਟੱਡੀ ਵੱਲ ਅੱਗੇ ਨਹੀਂ ਜਾ ਸਕਦੇ, ਪਰ ਇੱਦਾਂ ਦਾ ਕੁਛ ਨਹੀਂ ਹੈਗਾ। ਜਿਹੜੀਆਂ ਹੁਣ ਤੱਕ ਰਿਸਰਚ ਹੋਈਆਂ ਨੇਗੀਆਂ ਸਪੋਰਟਸ ਦੇ ਵਿੱਚ, ਉਹ ਇਹੀ ਹੈ ਵੀ ਗੇਮਜ਼ ਨੇ ਜਿਹੜੀਆਂ ਉਹ ਸਾਡਾ ਮਾਇੰਡ ਡਿਵੈਲਪ ਕਰਦੀਆਂ ਨੇ, ਸਾਨੂੰ ਥੋੜ੍ਹਾ ਫਰੈਸ਼ ਵੀ ਕਰਦੀਆਂ ਨੇ। ਅੱਜ ਕੱਲ੍ਹ ਜਿਹੜਾ ਸਾਡਾ ਸਮਾਜਿਕ ਸਿਸਟਮ ਚੱਲ ਰਿਹਾ ਹੈਗਾ, ਸਟਰੈਸ ਆ ਹਰ ਇੱਕ ਦੇ, ਤਾਂ ਥੋੜ੍ਹਾ ਟਾਈਮ ਅਸੀਂ ਗੇਮ ਨੂੰ ਦੇਵਾਂਗੇ, ਫਿਜ਼ੀਕਲੀ ਵੀ ਫਿੱਟ ਹੋਵਾਂਗੇ ਅਤੇ ਮਾਨਸਿਕ ਤੌਰ 'ਤੇ ਵੀ ਸੰਤੁਲਨ ਦੇ ਵਿੱਚ ਆਵਾਂਗੇ, ਅਤੇ ਉਹ ਸਾਨੂੰ ਸਟੱਡੀ ਦੇ ਵਿੱਚ ਵੀ ਅੱਗੇ ਲੈ ਕੇ ਜਾਂਦੇ।
ਇਹ ਸੈਣੇ ਪਿੰਡ ਦਾ ਜਿਹੜਾ ਸਕੂਲ ਆ ਤੁਹਾਡਾ, ਇਹ ਸਕੂਲ ਦੇ ਓਵਰਆਲ ਆਪਾਂ ਗੱਲ ਕਰੀਏ, ਤੁਸੀਂ ਕਿਹਾ ਕਿ ਸੌ ਪਰਸੈਂਟ ਰਿਜ਼ਲਟ ਹੈ। ਪਹਿਲਾਂ ਇਸ ਤੋਂ ਪਹਿਲਾਂ ਵੀ ਕੋਈ ਅਚੀਵਮੈਂਟ ਹੈਗੀ ਹੈ ਸਕੂਲ ਦੀ?
ਹਾਂ ਸਰ, ਮੈਂ ਐਡ ਕਰਨਾ ਚਾਹੂੰਗਾ ਵੀ ਲਗਾਤਾਰ ਕਰੋਨਾ ਕਾਲ ਤੋਂ ਬਾਅਦ ਵਾਲਾ ਜਿਹੜਾ ਟਾਈਮ ਹੈਗਾ, ਉਦੋਂ ਪਹਿਲਾਂ ਵੀ ਸਾਡੀਆਂ ਲਗਾਤਾਰ ਪੰਜ ਸਾਲ ਹੋ ਗਏ ਪਲੱਸ ਟੂ ਦੀਆਂ ਮੈਰਿਟਸ ਆਉਂਦੀਆਂ ਨੂੰ। ਬੱਚੇ ਮੈਰਿਟ ਦੇ ਵਿੱਚ ਆਉਂਦੇ ਆਉਂਦੇ ਗੌਰਮੈਂਟ ਸਕੂਲ ਮੇਰੇ ਖਿਆਲ 'ਚ ਇਕੱਲਾ ਹੀ ਹੋਊਗਾ ਡਿਸਟ੍ਰਿਕਟ ਦਾ ਜਿਹਨੂੰ ਕੰਟੀਨਿਊ ਪਰਫੋਰਮ ਕਰ ਲਿਆ, ਕਿਉਂਕਿ ਇੱਕ ਵਾਰੀ ਕਿਸੇ ਮੁਕਾਮ 'ਤੇ ਪਹੁੰਚਣਾ ਮਿਹਨਤ ਚਾਹੀਦੀ ਹੈਗੀ, ਪਰ ਪਹੁੰਚਿਆ ਜਾ ਸਕਦਾ, ਪਰ ਉਹਨੂੰ ਲਗਾਤਾਰ ਮੇਨਟੇਨ ਕਰਨਾ ਔਖਾ ਹੁੰਦਾ ਗਾ। ਉਹ ਬੱਚੇ ਸਾਡਾ ਸਾਥ ਦੇ ਰਹੇ ਹੈਗੇ।
ਪਿੰਡ ਦਾ ਕਿੰਨਾ ਕੁ ਸਹਿਯੋਗ ਆ ਸਕੂਲ ਨੂੰ ਚਲਾਉਣ ਦੇ ਵਿੱਚ?
ਹਾਂ, ਪਿੰਡ ਦਾ ਬਹੁਤ ਜ਼ਿਆਦਾ ਜੀ, ਬਹੁਤ ਸਾਰੀਆਂ ਸੰਸਥਾਵਾਂ ਨੇਗੀਆਂ, ਬਾਲ ਭਲਾਈ ਸੰਸਥਾ ਗੀ, ਹੋਰ ਬਹੁਤ ਸਾਰੀਆਂ ਪੰਚਾਇਤ ਵੱਲੋਂ, ਸਮੂਹ ਪਿੰਡ ਦੇ ਵਾਸੀ ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ, ਬੱਚਿਆਂ ਦੇ ਲਈ ਕੋਈ ਲੋੜ ਆ, ਕੋਈ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈਗੀ, ਹਰ ਟਾਈਮ ਸਾਡੇ ਨਾਲ ਹਾਜ਼ਰ ਰਹਿੰਦੇ ਹੈਗੇ। ਪਿੰਡ ਦੇ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਜੁੜੀਆਂ ਹੋਈਆਂ ਨੇਗੀਆਂ, ਜਿਨ੍ਹਾਂ ਨੇ ਬਹੁਤ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਵਾਈਆਂ ਹੋਈਆਂ ਨੇ ਬੱਚਿਆਂ ਨੂੰ।
ਜੀ।
ਉਹ ਸਾਰਾ ਜਿਹੜਾ ਸ਼ੇਅਰ ਹੈਗਾ ਸਾਡੇ ਸਕੂਲ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਢਿੱਲੋਂ ਜੀ ਦਾ, ਉਹਨਾਂ ਦਾ ਤਾਲਮੇਲ ਬਹੁਤ ਵਧੀਆ ਹੈਗਾ ਪਿੰਡ ਦੇ ਲੋਕਾਂ ਦੇ ਨਾਲ।
ਹੂੰ
ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ ਜਿਸ ਵੀ ਤਰ੍ਹਾਂ ਦੀ, ਪਿੰਡ ਸਾਨੂੰ ਪੂਰਾ ਸਹਿਯੋਗ ਕਰ ਰਿਹਾ ਹੈ।
ਜੀ, ਬਹੁਤ ਧੰਨਵਾਦ ਜੀ।
Thank you.
ਇਹ ਸਨ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਸਕੂਲ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੋਂ ਦੀ ਸਹਿਨਾਜ ਨੇ ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਹਾਸਲ ਕੀਤਾ, ਪੰਜ ਸੌ ਦੇ ਵਿੱਚੋਂ ਚਾਰ ਸੌ ਪਚਾਨਵੇਂ ਨੰਬਰ ਲਏ ਆ। ਖੇਡਾਂ ਦੇ ਵਿੱਚ ਵੀ ਉਹ ਕੁੜੀ ਗੋਲਡ ਮੈਡਲਿਸਟ ਆ ਤੇ ਪੜ੍ਹਾਈ ਦੇ ਵਿੱਚ ਵੀ ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਹਾਸਲ ਕੀਤਾ। ਬਹੁਤ ਵੱਡੇ ਮਾਣ ਵਾਲੀ ਗੱਲ ਆ, ਜਿਹੜੇ ਬਹੁਤ ਹੀ ਸਧਾਰਨ ਪਰਿਵਾਰ ਦੀ ਕੁੜੀ ਨੇ ਉੱਠ ਕੇ ਪੰਜਾਬ 'ਚੋਂ ਪੰਜਵਾਂ ਰੈਂਕ ਹਾਸਲ ਕੀਤਾ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀ ਨਾ, ਤੁਸੀਂ ਦੇਖਦੇ ਰਹੋ prime Asia TV, ਤੁਹਾਡਾ ਆਪਣਾ, ਤੁਹਾਡੇ ਲਈ।